ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਏ। ਅਜੋਕੇ ਸਮੇਂ ਦੇ ਵਿੱਚ ਮਹਿਲਾਵਾਂ ਵੀ ਮਰਦਾਂ ਨਾਲੋਂ ਘੱਟ ਨਹੀਂ, ਲਗਾਤਾਰ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੀਆਂ ਨੇ। ਅਜਿਹੇ ਵਿੱਚ ਇੱਕ ਤਸਵੀਰਾਂ ਨਿਕਲ ਕੇ ਆਈਆਂ ਫਰੀਦਕੋਟ ਦੀਆਂ, ਜਿੱਥੇ ਫਰੀਦਕੋਟ ਦੀ ਰਹਿਣ ਵਾਲੀ ਪ੍ਰੀਤ ਵੱਲੋਂ ਇੱਕ ਸਟਾਲ ਲਗਾਈ ਹੈ, ਜਿਸ ਵਿੱਚ ਉਸ ਵੱਲੋਂ ਘਰ ਦਾ ਤਿਆਰ ਕੀਤਾ ਹੋਇਆ ਭੋਜਨ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ। ਇਸ ਮੌਕੇ ਸਾਡੀ ਟੀਮ ਵੱਲੋਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪੜ੍ਹਾਈ ਤੋਂ ਬਾਅਦ ਉਹਨਾਂ ਕੋਲ ਕੋਈ ਨੌਕਰੀ ਨਹੀਂ ਸੀ, ਤਾਂ ਉਹਨਾਂ ਵੱਲੋਂ ਇਹ ਰੁਜ਼ਗਾਰ ਸ਼ੁਰੂ ਕੀਤਾ ਗਿਆ ਹੈ, ਜਿਸ ਵਿੱਚ ਉਹਨਾਂ ਵੱਲੋਂ ਹੁਣ ਸਰਦੀਆਂ ਦੇ ਮਹੀਨੇ ਦੇ ਵਿੱਚ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਅਤੇ ਇਸ ਤੋਂ ਇਲਾਵਾ ਦਾਲ, ਸਬਜ਼ੀ, ਚਾਟੀ ਦੀ ਲੱਸੀ ਅਤੇ ਨਾਲ ਦੀ ਨਾਲ ਹਾਰੇ ਦੀ ਦਾਲ ਜਿਹੜੀ ਦਿੱਤੀ ਜਾ ਰਹੀ ਹੈ ਅਤੇ ਲੋਕਾਂ ਵਿੱਚ ਵੀ ਭਾਰੀ ਉਤਸ਼ਾਹ ਹੈ। ਉਹਨਾਂ ਕਿਹਾ ਕਿ ਕਰੀਬ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ, ਉਹਨਾਂ ਵੱਲੋਂ ਇਹ ਕੰਮ ਸ਼ੁਰੂ ਕੀਤਾ ਸੀ ਅਤੇ ਲੋਕਾਂ ਦਾ ਵਧੀਆ ਰਿਸਪਾਂਸ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਮਹਿਲਾਵਾਂ ਨੂੰ ਅੱਗੇ ਆ ਕੇ ਅਜਿਹੇ ਕੰਮ ਕਰਨੇ ਚਾਹੀਦੇ ਨੇ, ਆਪੇ ਆਪਣਾ ਰੁਜ਼ਗਾਰ ਚਲਾਉਣਾ ਚਾਹੀਦਾ, ਜਿਸ ਨਾਲ ਆਪਣੇ ਪਰਿਵਾਰ ਦਾ ਵਧੀਆ ਉਹ ਪਾਲਣ ਪੋਸ਼ਣ ਕਰ ਸਕਣ। ਫਿਲਹਾਲ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਹਿਲਾ ਦੀ ਤਰ੍ਹਾਂ ਹੋਰ ਕਿੰਨੀਆਂ ਕੁ ਮਹਿਲਾਵਾਂ ਘਰੋਂ ਨਿਕਲ ਕੇ ਅਜਿਹੇ ਕੰਮ ਸ਼ੁਰੂ ਕਰਦੀਆਂ ਨੇ ਅਤੇ ਲੋਕ ਉਹਨਾਂ ਦਾ ਕਿੰਨਾ ਕੁ ਸਾਥ ਦਿੰਦੇ ਨੇ, ਜਿਸ ਤਰ੍ਹਾਂ ਲੋਕਾਂ ਵੱਲੋਂ ਪ੍ਰੀਤ ਦਾ ਸਾਥ ਦਿੱਤਾ ਗਿਆ ਤੇ ਉਹਨਾਂ ਵੱਲੋਂ ਜਿਹੜਾ ਵਧੀਆ ਖਾਣਾ ਲੋਕਾਂ ਨੂੰ ਪ੍ਰੋਵਾਈਡ ਕਰਾਇਆ ਜਾ ਰਿਹਾ ਹੈ। ਤੁਸੀਂ ਵੀ ਸੁਣੋ ਇਸ ਮੌਕੇ ਉਹਨਾਂ ਹੋਰ ਕੀ ਕਿਹਾ, ਸੁਣੋ ਉਹਨਾਂ ਦੀ ਆਪਣੀ ਹੀ ਜ਼ੁਬਾਨੀ।
ਕੀ ਨਾ ਤੁਹਾਡੇ?
ਮੇਰਾ ਨਾਮ ਪ੍ਰੀਤ ਹੈ ਜੀ।
ਹਾਂਜੀ, ਇਹ ਤੁਹਾਡੇ ਮਨ ਵਿੱਚ ਕਿੱਦਾਂ ਆਇਆ ਇਹ ਪੰਜਾਬੀ ਰਸੋਈ ਜਿਹੜੇ ਤਿਆਰ ਕਰਦੇ?
ਸਰ, ਮੈਂ ਨਾ ਸ਼ੁਰੂ ਤੋਂ ਹੀ ਮਤਲਬ ਖਾਣੇ ਦੀ ਸ਼ੌਕੀਨ ਆ, ਮੈਨੂੰ ਬਣਾਉਣਾ ਬਹੁਤ ਵਧੀਆ ਲੱਗਦਾ, ਕੁਕਿੰਗ ਕਰਨੀ ਮੇਰੀ ਹੌਬੀ ਆ ਤੇ ਫਿਰ ਇਸ ਲਈ ਮੇਰੇ ਮਨ 'ਚ ਆਇਆ ਵੀ ਮੈਨੂੰ ਵੀ ਇਹ ਕੰਮ ਕਰਨਾ ਚਾਹੀਦਾ। ਮੈਂ YouTube ਦੇਖਦੀ ਰਹਿੰਦੀ ਸੀ, ਉਹਦੇ ਤੋਂ ਮੈਨੂੰ ਇਹ ਆਈਡੀਆ ਆਇਆ ਵੀ ਮੈਨੂੰ ਵੀ ਕਰਨਾ ਚਾਹੀਦਾ ਵਾ ਤੇ ਰਿਸਪੌਂਸ ਵਧੀਆ ਗੁੱਡ ਆ ਇੱਥੇ ਕਸਟਮਰ ਦਾ।
ਇਸ ਤਰ੍ਹਾਂ ਨਾਲ ਪਤਾ ਲੱਗਿਆ ਕਿ ਤੁਹਾਡੀ ਗ੍ਰੈਜੂਏਸ਼ਨ ਕੀਤੀ ਹੈ। ਗ੍ਰੈਜੂਏਟ ਕੀਤੇ ਲੋਕ ਤਾਂ ਮੰਨ ਲਓ ਜੌਬ ਵੱਲ ਭੱਜਦੇ ਨੇ, ਇੱਦਾਂ ਹੱਥੀਂ ਕੰਮ ਕਰਨ ਨੂੰ ਕੋਈ ਇੰਨੀ ਤਰਜੀਹ ਨਹੀਂ ਦਿੰਦਾ, ਤਾਂ ਤੁਹਾਨੂੰ ਕਿਵੇਂ ਕਰਨਾ ਪਿਆ?
ਸਰ, ਟਰਾਈ ਤਾਂ ਮੈਂ ਵੀ ਕੀਤਾ ਸੀਗਾ ਵੀ ਅਹ, ਮੈਂ ਵੀ ਐਗਜ਼ਾਮ ਵਗੈਰਾ ਦਿੱਤੇ ਨੇ, ਨਹੀਂ ਚਲੋ ਕੁਝ ਹੋਇਆ ਤਾਂ ਫਿਰ ਮੈਨੂੰ ਲੱਗਿਆ ਵੀ ਮੈਨੂੰ ਆਪਦੀ ਮਿਹਨਤ ਕਰਕੇ ਹੀ ਕਰਨਾ ਚਾਹੀਦਾ। ਜਦੋਂ ਬਾਹਰ ਜਾਂਦੇ ਹਾਂ ਉਦੋਂ ਵੀ ਆਹੀ ਕੁਝ ਕਰਨਾ ਹੀ, ਆਪਣੇ ਪੰਜਾਬ 'ਚ ਰਹਿ ਕੇ ਆਪਾਂ ਨੂੰ ਕਰਨਾ ਚਾਹੀਦਾ ਤਾਂ ਬਹੁਤ ਵਧੀਆ ਗੱਲ ਹੋਊਗੀ।
ਕਿਹੜੀ ਡਿਗਰੀ ਕੀਤੀ ਹੋਈ ਹੈ ਤੁਸੀਂ?
ਸਰ, ਮੇਰੀ ਆਈਟੀਆਈ ਕੀਤੀ ਹੋਈ ਆ, ਟੀਚਰ ਟ੍ਰੇਨਿੰਗ ਕੀਤੀ ਹੋਈ ਹੈ ਜੀ।
ਇਸ ਸਮਾਨ ਦੀ ਗੱਲ ਕਰੀਏ ਤਾਂ ਅਹ, ਘਰੇਲੂ ਨੁਸਖੇ ਤੋਂ ਬਣਿਆ ਜਾਂਦਾ ਕਿ ਜਿਵੇਂ ਬਾਜ਼ਾਰ ਵਿੱਚ ਮਸਾਲਿਆਂ ਦੇ ਬਣਾਇਆ ਜਾਂਦਾ?
ਨਹੀਂ ਸਰ, ਮਸਾਲੇ ਨਹੀਂ ਹੁੰਦੇ ਇਹਦੇ 'ਚ, ਬਹੁਤ ਲਾਈਟ ਹੀ। ਮੈਂ ਆਪਦੇ ਹੱਥ ਨਾਲ ਸਾਰਾ ਕੁਝ ਬਣਾਉਂਦੀ ਹਾਂ। ਮੈਂ ਸਾਰੇ ਜਿੰਨੇ ਵੀ ਅ, ਸਬਜ਼ੀਆਂ ਵਾ, ਖਾਣਾ ਸਾਰਾ ਕੁਝ ਆਪ ਪ੍ਰਪੇਅਰ ਕਰਦੀ ਹਾਂ। ਕਦੇ ਕਿਸੇ ਤੋਂ ਨਹੀਂ ਮੈਂ ਕਰਮ ਕਰਵਾਇਆ ਗਿਆ, ਆਪਣੇ ਆਪ ਹੀ ਕਰਦੀ ਹਾਂ।
ਕਿਹੜੀ ਕਿਹੜੀ ਚੀਜ਼ ਤੁਹਾਡੇ ਕੋਲ ਇੱਥੇ ਇੱਧਰ ਮਿਲਦੀ?
ਸਰ, ਆਪਣੇ ਕੋਲ ਰਾਜਮਾਂਹ ਵੀ ਹੁੰਦੇ ਨੇ, ਕੜ੍ਹੀ ਪਕੌੜਾ ਹੁੰਦਾ ਏ, ਸਾਗ ਹੁੰਦਾ ਸਰ੍ਹੋਂ ਦਾ, ਮੱਕੀ ਦੀ ਰੋਟੀ, ਚਾਟੀ ਦੀ ਲੱਸੀ, ਚਣੇ ਵਗੈਰਾ ਸਾਰਾ ਕੁਝ ਡੇਲੀ ਮੈਨਿਊ ਚੇਂਜ ਕਰਦੀ ਹਾਂ ਸਰ ਮੈਂ।
ਆਮ ਦੇਖਿਆ ਜਾਂਦਾ ਕਿ ਮਹਿਲਾਵਾਂ ਨੂੰ ਬਾਹਰ ਕੰਮ ਕਰਨ ਦੀ ਬੜੀ ਦਿੱਕਤ ਆਉਂਦੀ ਹੈ, ਤੁਹਾਨੂੰ ਇੱਥੇ ਕੋਈ ਤੰਗੀ ਪਰੇਸ਼ਾਨੀ ਜਾਂ ਕਿਵੇਂ ਕਿਵੇਂ ਰਿਹਾ ਤੁਹਾਡਾ ਸਫ਼ਰ ਇਹਦੇ ਵਿੱਚ?
ਨਹੀਂ ਸਰ, ਥੋੜ੍ਹੀ ਬਹੁਤੀ ਤਾਂ ਫਿਰ ਆਉਂਦੀ ਆਉਂਦੀ ਹੈ ਜਦੋਂ ਸਟਾਰਟਿੰਗ ਸਟਾਰਟਿੰਗ 'ਚ, ਪਰ ਹੁਣ ਵਧੀਆ ਬਾਈ ਸਫ਼ਰ।
ਪਰਿਵਾਰ ਦਾ ਕਿਵੇਂ ਸਾਥ ਮਿਲ ਰਿਹਾ ਨਾਲ?
ਪਰਿਵਾਰ ਦਾ ਸਾਥ ਵਧੀਆ ਜੀ। ਮੇਰੇ ਇੱਕ ਹਸਬੈਂਡ ਅਤੇ ਬੇਟਾ ਅੱਠ ਸਾਲ ਦਾ, ਅਸੀਂ ਤਿੰਨ ਜਾਣੇ ਆ ਫੈਮਿਲੀ 'ਚ ਸਰ।
ਤੇ ਕਿੰਨੀ ਕੀ ਲਾਗਤ ਜਿਹੜੀ ਰੋਜ਼ ਦੀ ਤੁਹਾਡੀ ਤੇ ਹੋ ਜਾਂਦੀ ਹੈ? ਕਿੰਨਾ ਸਮਾਂ ਹੋ ਗਿਆ ਜਦੋਂ ਸ਼ੁਰੂ ਕਰਦੇ ਨੂੰ?
ਸਰ, ਮੈਨੂੰ ਡੇਢ ਸਾਲ ਹੋ ਗਏ ਕਰਦੀ ਨੂੰ ਤੇ ਆਲਮੋਸਟ ਸਾਰਾ ਕੰਪਲੀਟ ਹੀ ਹੋ ਜਾਂਦਾ ਹੈ, ਜਿੰਨਾ ਖਾਣਾ ਲੈ ਕੇ ਆਈਦਾ ਸਾਰਾ ਲੱਗ ਜਾਂਦਾ ਹੈ।
ਆਮ ਦੇਖਿਆ ਕਿ ਮਹਿਲਾਵਾਂ ਘਰ ਦੇ ਵਿੱਚ ਕੰਮ ਕਰਕੇ ਖੁਸ਼ ਰਹਿੰਦੀਆਂ, ਬਾਹਰ ਬਾਹਰ ਘੱਟ ਨਿਕਲਦੇ ਨੇ। ਉਹਨਾਂ ਮਹਿਲਾਵਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਸਰ, ਆਪਾਂ ਨੂੰ ਆਪਦੇ ਤੇ ਸੈਲਫ ਡਿਪੈਂਡ ਹੋਣਾ ਚਾਹੀਦਾ ਵਾ, ਆਪਣੀ ਆਪਣੀ ਪਛਾਣ ਕਰਨੀ ਚਾਹੀਦੀ, ਆਪਾਂ ਕੀ ਕਰ ਸਕਦੇ ਹਾਂ।
ਤੇ ਇਹ ਜਿਹੜਾ ਤੁਸੀਂ ਰੈਸਪੀ ਤਿਆਰ ਕਰਦੇ, ਆਮ ਘਰੇਲੂ ਆਪਾਂ ਵੀ ਕਰਦੇ ਕਿ ਵੱਖਰਾ ਕੁਝ ਬਣਾਉਣੇ ਦੇ?
ਨਹੀਂ ਸਰ, ਕੋਈ ਵੱਖਰਾ ਨਹੀਂ, ਨਾਰਮਲ ਆ ਬਸ ਖਾਣੇ, ਬਸ ਮੈਂ ਕਈ ਰੀਝ ਨਾਲ ਬਣਾਈਦਾ ਦੀ ਖੁਸ਼ੀ ਨਾਲ ਬਣਾਈਦਾ, ਦਿਲ ਨਾਲ। ਸੇਮ ਨਾਰਮਲ ਖਾਣਾ ਹੀ, ਘਰ ਵਰਗਾ ਟੇਸਟ ਆ, ਕੋਈ ਮਸਾਲੇ ਨਹੀਂ ਹੁੰਦੇ ਤੇਜ਼, ਬਿਲਕੁਲ ਨਾਰਮਲ ਹੁੰਦਾ ਹੈ।
ਪ੍ਰਾਈਸ ਕੀ ਕੀ ਰੱਖਿਆ ਇਹਨਾਂ ਦਾ?
ਸਰ, ਜਾਇਜ਼ ਆ ਪ੍ਰਾਈਸ। ਕੜੀ ਚਾਵਲ ਲੈ ਲਓ ਚਾਹੇ ਰਾਜਮਾ ਚਾਵਲ, ਤੀਹ ਦੀ ਹਾਫ ਹੁੰਦੀ ਆ, ਸੱਠ ਦੀ ਫੁੱਲ ਹੁੰਦੀ ਆ ਤੇ ਚਪਾਤੀ ਦੇ ਨਾਲ ਸੱਤਰ ਦੀ ਪਲੇਟ ਹੁੰਦੀ ਹੈ ਸਰ।
ਇਹ ਮਤਲਬ ਬਚ ਜਾਂਦਾ ਖਾਣਾ ਸ਼ਾਮ ਤੱਕ ਕਿ ਲੱਗ ਜਾਂਦਾ?
ਨਹੀਂ ਸਰ, ਬਚਦਾ ਨਹੀਂ ਗਾ, ਲੱਗ ਜਾਂਦਾ ਹੈ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਸੁਬਾਹ ਸ਼ੁਰੂ ਕਰਦੇ ਹੋ?
ਸਰ, ਸਾਢੇ ਗਿਆਰਾਂ ਸਟਾਰਟ ਹੋ ਜਾਂਦਾ ਵਾ ਤੇ ਚਾਰ ਵਜੇ ਤੱਕ ਹੁੰਦਾ ਹੈ।